ਇਹ ਵੀ ਪਿਛਲੇ ਸਮੇਂ ਦੀ ਗੱਲ ਹੈ, ਬਾਦਸ਼ਾਹ ਦੀ ਹੈ। ਕਿਉਂ ਉਦੋਂ ਰਾਜਨੀਤੀਆਂ ਰਾਜਿਆਂ ਦੇ ਕੋਲੇ ਰਾਜ ਸੀਗੇ, ਤਾਂ ਹੁਣ ਸਾਰੀ ਹਿੰਦੁਸਤਾਨ ਦਾ ਰਾਜ ਇੱਕ ਹੋ ਗਿਆ। ਅੱਡੋ ਅੱਡੀ ਰਿਆਸਤਾਂ ਦੇ ਰਾਜੇ ਹੁੰਦੇ, ਪਰ ਲੜਾਈ ਝਗੜੇ ਉਦੋਂ ਵੀ ਤੀ, ਮਾੜੇ ਨੂੰ ਤਕੜਾ ਜਿੱਤ ਲੈਂਦਾ, ਜੰਗ ਜੁੰਗ ਕਰਕੇ ਦੱਬ ਲੈਂਦੇ। ਲੜਾਈਆਂ ਪਹਿਲੇ ਦਿਨੋਂ ਹੀ ਹੁੰਦੀਆਂ ਆਈਆਂ ਨੇ। ਉਸ ਰਾਜੇ ਦੇ ਦੋ ਰਾਣੀਆਂ ਤੀ। ਜਦੋਂ ਦੋ ਰਾਣੀਆਂ ਤੀਗੀਆਂ, ਉਸ ਰਾਜੇ ਦੇ ਇੱਕ ਕੁੜੀ ਤੇ ਇੱਕ ਮੁੰਡਾ ਜਨਮਿਆ। ਜਿਹੜੀ ਛੋਟੀ ਰਾਣੀ ਦੇ, ਜਿਹੜੀ ਵੱਡੀ ਰਾਣੀ ਤੀ, ਉਹਦੇ ਕਾਣੀ ਕੁੜੀ ਹੋਈ। ਜਦੋਂ ਕਾਣੀ ਕੁੜੀ ਹੋ ਗਈ ਤੇ ਪਾਲ ਪਲੋਸ, ਪਰ ਉਹ ਜਿਹੜੀ ਵੱਡੀ ਰਾਣੀ ਤੀ ਕਾਣੀ ਕੁੜੀ ਵਾਲੀ, ਉਹ ਬੱਚਿਆਂ ਨੂੰ ਤੰਗ ਦੇਖਣਾ ਨਾ ਚਾਹਿਆ ਕਰੇ, ਦੇਖ ਕੇ ਸੜਿਆ ਕਰੇ। ਬਾਦਸ਼ਾਹ ਵੱਡੀ ਰਾਣੀ ਦੀ ਮੰਨਦਾ ਤੀ। ਉਹ ਬਹੁਤ ਤੰਗ ਕਰਿਆ ਕਰੇ ਉਹ ਕੁੜੀ ਤੇ ਮੁੰਡੇ ਨੂੰ। ਜਦੋਂ ਤੰਗ ਕਰਿਆ ਕਰੇ ਤੇ ਕਿਉਂ ਮਾਂ ਪਿਓ ਨੂੰ ਦੱਸਣਾ, ਜੇ ਰਾਜੇ ਨੂੰ ਦੱਸਿਆ ਕਰਨ, ਰਾਜਾ ਮੰਨਿਆ ਨਾ ਕਰੇ। ਰਾਜਾ ਵੱਡੀ ਰਾਣੀ ਦੀ ਗੱਲ ਬਾਹਲੀ ਮੰਨਿਆ ਕਰੇ। ਉਹਦੀ ਮਾਂ ਕਿਹਾ ਕਰੇ, ਪੁੱਤ ਤੁਸੀਂ ਐਂ ਕਰੋ, ਰਾਜੇ ਨੂੰ ਕੀ ਕਹਿਣਾ, ਉਹ ਰਾਜਾ ਮੇਰੀ ਵੀ ਨਹੀਂ ਮੰਨਦਾ, ਤੁਹਾਡੀ ਤਾਂ ਕੀ ਮੰਨੂਗਾ, ਤੁਸੀਂ ਟਾਈਮ ਕੱਟ ਲਓ, ਵੱਡੇ ਹੋ ਜਾਓ, ਫਿਰ ਤੁਸੀਂ ਕੋਈ ਆਪਦਾ ਸਾਧਨ ਬਣਾ ਲਿਓ। ਉਹ ਕਹਿੰਦੇ, ਉਹ ਭਾਈ ਵੱਡੀ ਰਾਣੀ ਬਹੁਤ ਈਰਖਾ ਕਰਿਆ ਕਰੇ ਉਹਨਾਂ ਉਸ ਬੱਚਿਆਂ ਦੇ ਨਾਲ। ਤੇ ਵੱਡੀ ਰਾਣੀ ਪਟਰਾਣੀ ਸੀ, ਬਾਦਸ਼ਾਹ ਪਟਰਾਣੀ ਦੀ ਮੰਨਦਾ ਸੀ। ਇੱਕ ਦਿਨ ਉਹ ਰਾਣੀ ਨੇ ਐਸਾ ਮਨ ਵਿੱਚ ਭੈੜਾ ਸੋਚਿਆ ਤੇ ਜਦੋਂ ਬਾਦਸ਼ਾਹ ਆਇਆ, ਖਨਪੱਟੀ ਲੈ ਕੇ ਪੈ ਗਈ, ਬੁਲਾਈ ਬਾਦਸ਼ਾਹ ਨੇ, ਬੋਲੀ ਨਾ। ਫੇਰ ਬੁਲਾਈ, ਫੇਰ ਨਾ ਬੋਲੀ। ਜੋ ਤੀਜੇ ਵਾਰ ਬੁਲਾਈ, ਕਹਿੰਦੀ, ਕਹਿੰਦਾ ਤੈਨੂੰ ਦੁੱਖ ਕੀ ਆ? ਕਹਿੰਦੀ ਤੈਨੂੰ ਮੈਂ ਤਾਂ ਦੁੱਖ ਬਹੁਤ ਆ, ਜੇ ਉਹ ਕਰੇਗਾ ਤਾਂ ਮੈਂ ਜਿਉਂਦੀ ਰਹੂੰ, ਨਹੀਂ ਮੈਂ ਤਾਂ ਮਰੂੰਗੀ। ਕਹਿੰਦਾ ਕੀ? ਕਹਿੰਦੀ ਜਿਹੜੀ ਆਹ ਮੁੰਡਾ ਤੇ ਕੁੜੀ ਨੇ, ਇਹ ਮੁੰਡੇ ਨੂੰ ਮਾਰ ਦੇ, ਕੁੱਤਿਆਂ ਨੂੰ ਬੋਟੀਆਂ ਪਾ ਦੇ ਇਹਦੀਆਂ। ਕਹਿੰਦਾ ਬਾਕੀ ਮਾਸ, ਕਹਿੰਦੀ ਰੱਖ, ਉਹ ਰਿੰਨ੍ਹ ਕੇ ਆਪਾਂ ਖਾਵਾਂਗੇ। ਰਾਜਾ ਮੋਹ ਵੱਸ ਹੋ ਕੇ ਰਾਣੀ ਦੇ ਮਗਰ ਹਾਂ ਕਹਿਤਾ। ਸੋਚਿਆ ਨਾ ਵੀ ਇਹ ਤਾਂ ਬਹੁਤ ਵੱਡਾ ਅਪਰਾਧ ਹੈ। ਹੁਣ ਜਿਹੜੀ ਭੈਣ ਤੀ ਸੁਣਦੀ ਸੀ ਗੱਲਾਂ, ਉਹਨਾਂ ਨੇ ਉਸ ਮੁੰਡੇ ਨੂੰ ਮਾਰ ਕੇ ਉਹਦੀ ਬੋਟੀ ਬੋਟੀ ਕੁੱਤਿਆਂ ਨੂੰ ਪਾਤੀ ਤੇ ਕੁਛ ਆਪ ਬਣਾ ਕੇ ਰਾਜਾ ਤੇ ਰਾਣੀ ਖਾਣ ਲੱਗ ਗਏ। ਉਹ ਕੁੜੀ ਤੋਂ ਦੇਖਿਆ ਨਾ ਗਿਆ, ਅੱਖਾਂ ਤੇ ਹੱਥ ਧਰ ਕੇ ਉਹ ਰੋਣ ਲੱਗ ਗਈ।
ਵੀ ਮੇਰੇ ਭਰਾ ਨੂੰ। ਉਹ ਰਾਣੀ ਨੇ ਜਦੋਂ ਕੁੜੀ ਨੇ ਐਂ ਕੀਤਾ, ਰਾਣੀ ਨੂੰ ਕੁੱਤਿਆਂ ਵਾਂਗੂ ਦਰਵਾਜ਼ੇ 'ਚ ਖੜ੍ਹਾ ਕਰਤਾ ਵੀ ਇੱਥੇ ਤੂੰ ਖੜ੍ਹ ਜਾ, ਗਾਹਾਂ ਨਹੀਂ ਆਉਣਾ। ਉਹ ਖੜ੍ਹ ਗਈ ਅਤੇ ਦੂਜੇ ਦਿਨ ਉਹ ਕੁੜੀ ਨੇ ਜਿੰਨੀਆਂ ਬੋਟੀਆਂ ਹੱਡੀਆਂ ਸੀ ਭਰਾ ਦੀਆਂ, ਨਾਲੇ ਰੋਂਦੀ ਫਿਰੇ ਅਤੇ ਨਾਲੇ ਸਾਰੀਆਂ ਹੱਡੀਆਂ ਇਕੱਠੀਆਂ ਕਰ ਲਈਆਂ। ਇਕੱਠੀਆਂ ਕਰਕੇ ਇੱਕ ਭਾਂਡੇ 'ਚ ਪਾ ਕੇ ਇੱਕ ਕੋਠੜੀ 'ਚ ਧਰਤੀਆਂ ਅੱਡ। ਚੱਲ ਜਦੋਂ ਉਹਨੂੰ ਭਰਾ ਦੀ ਯਾਦ ਆਇਆ ਕਰੇ, ਉਹ ਹੱਡੀਆਂ ਦੇਖ ਲਿਆ ਕਰੇ, ਉਹਨੂੰ ਐਂ ਸਬਰ ਜਿਹਾ ਆ ਜਾ ਕਰੇ ਵੀ ਮੇਰੇ ਭਰਾ ਦੀਆਂ ਹੱਡੀਆਂ ਨੇ। ਅਤੇ ਬਹੁਤ ਚਿਰ ਇਸ ਤਰ੍ਹਾਂ ਦੇ ਜਦੋਂ ਲੰਘਿਆ ਅਤੇ ਇੱਕ ਦਿਨ ਉਹਨੇ ਫੇਰ ਦੇਖਿਆ ਵੀ ਮੈਂ ਮੇਰੇ ਭਰਾ ਦੀਆਂ ਭਰਾ ਨੂੰ ਦੇਖ ਲਾਂ। ਜਦੋਂ ਗਿਆ ਗਿਆ ਦੇਖੀ, ਕੋਠੀ ਖੋਲ੍ਹੀ, ਉੱਥੇ ਹੱਡੀਆਂ ਨਾਲ ਇੱਕ ਜਿਉਂਦਾ ਤੋਤਾ ਬੈਠਾ। ਉਹ ਕੁੜੀ ਨੇ ਸਮਝ ਲਿਆ ਵੀ ਆਹ ਤੋਤਾ ਮੇਰਾ ਭਰਾ ਹੈ। ਜਦੋਂ ਉਹਨੇ ਬਾਰ ਖੋਲ੍ਹਿਆ, ਤੋਤਾ ਉਡਾਰੀ ਮਾਰ ਗਿਆ। ਉਹ ਨਿਰਾਸੀ ਹੋ ਗਈ ਵੀ ਲੈ ਹੁਣ ਤਾਂ ਇਹ ਵੀ ਭੱਜ ਗਿਆ, ਅੱਗੇ ਤਾਂ ਮੈਂ ਦੇਖ ਲੈਂਦੀ ਅਤੇ ਹੁਣ ਮੈਂ ਕਿਹਨੂੰ ਦੇਖੂੰਗੀ। ਉਹ ਤੋਤਾ ਜਾ ਕੇ ਵਜ਼ੀਰ ਦੇ ਕੋਠੇ 'ਤੇ ਬੈਠ ਗਿਆ, ਬਨੇਰੇ 'ਤੇ ਬਹਿ ਗਿਆ। ਵਜ਼ੀਰ ਬੈਠਾ ਕੁਰਸੀ ਡਾਹੀ। ਉਹ ਤੋਤੇ ਨੇ ਗਾਉਣਾ ਸ਼ੁਰੂ ਕਰਤਾ, ਕਹਿੰਦਾ ਬਾਪ ਨੇ ਵਢਾਇਆ, ਮਾਂ ਨੇ ਖਾਇਆ, ਬਾਰੇ ਭੈਣ ਦੇ ਚੁੱਕ ਹੱਡੀ ਕੁੱਜੇ ਪਾਇਆ। ਉਹ ਵਜ਼ੀਰ ਕਹਿੰਦਾ ਤੋਤਾ ਬੜਾ ਸੋਹਣੀ ਗੱਲ ਕਰਦਾ। ਉਹ ਕਹਿੰਦਾ ਵੀ ਦੁਬਾਰੇ ਸੁਣਾ। ਉਹ ਕਹਿੰਦਾ ਵਜ਼ੀਰ ਨੂੰ ਤੋਤਾ ਕਹਿੰਦਾ ਫੇਰ ਸੁਣਾਊ, ਮੈਨੂੰ ਇੱਕ ਸੂਈ ਦੇ ਦੇਗਾ? ਕਹਿੰਦਾ ਸੂਈ ਲੈ ਲਾ। ਕਹਿੰਦਾ ਸੂਈ ਦੇ। ਸੂਈ ਲੈ ਕੇ ਤੋਤੇ ਨੇ ਫੇਰ ਗਾ ਉਹੀ ਕਿਹਾ ਵੀ ਰਾਜੇ ਨੇ ਬਾਪ ਨੇ ਮਰਵਾਇਆ, ਮਾਂ ਨੇ ਖਾਇਆ, ਬਾਰੇ ਭੈਣ ਦੇ ਚੁੱਕ ਕੁੱਜੇ ਪਾਇਆ। ਉਹ ਸੂਈ ਲੈ ਕੇ ਫੜ ਕੇ ਪਾਂਚਾਂ 'ਚ ਤੋਤਾ ਆ ਕੇ ਇੱਕ ਦਾੜ੍ਹੀ ਮੁੰਨਣ ਵਾਲੇ ਦੇ ਕੋਠੇ 'ਤੇ ਬਹਿ ਗਿਆ। ਉੱਥੇ ਵੀ ਫਿਰ ਉਹਨੇ ਇਹੀ ਗਾਇਆ। ਉਹ ਕਹਿਣ ਲੱਗਾ ਕਮਾਲ ਹੈ, ਤੋਤਿਆ ਦੁਬਾਰੇ ਸੁਣਾ। ਕਹਿੰਦਾ ਵੀ ਦੁਬਾਰੇ ਤਾਂ ਸੁਣਾਊ, ਮੈਨੂੰ ਦੋ ਉਸਤਰੇ ਦੇਵੇਂਗਾ ਬਿਨਾਂ ਡੰਡੀ ਤੋਂ? ਕਹਿੰਦਾ ਦੇਊਂਗਾ। ਕਹਿੰਦਾ ਦੇ। ਉਹਨੇ ਦੋ ਉਸਤਰੇ ਦੇ ਤੇ ਤੋਤੇ ਨੇ ਫੜ ਕੇ ਪਾਂਚਾਂ 'ਚ ਕੰਧ 'ਤੇ ਰੱਖ ਲਏ ਆਪਦੇ ਕੋਲ। ਉਹਨੇ ਫੇਰ ਗਾ ਸੁਣਾਇਆ, ਕਹਿੰਦਾ ਬਾਪ ਨੇ ਵਢਾਇਆ, ਮਾਂ ਨੇ ਖਾਇਆ, ਬਾਰੇ ਉਸ ਭੈਣ ਦੇ ਜਿਹਨੇ ਚੁੱਕ ਕੁੱਜੇ ਪਾਇਆ। ਲੈ ਕੇ ਤੋਤਾ ਸੂਈ ਤੇ ਉਸਤਰੇ ਘੁਮਾਰ ਦੀ ਦੁਕਾਨ ਦੇ ਬਨੇਰੇ 'ਤੇ ਬਹਿ ਗਿਆ ਜਾ ਕੇ। ਉੱਥੇ ਜਾ ਕੇ ਜਦੋਂ ਬੈਠਾ, ਉੱਥੇ ਜਾ ਕੇ ਉਹਨੇ ਆਹੀ ਕੁਛ ਸੁਣਾਇਆ। ਉਹ ਸੁਨਿਆਰ ਬੜਾ ਖੁਸ਼ ਹੋਇਆ, ਕਹਿੰਦਾ ਤੋਤਾ ਇਹ ਬੜੀ ਗੱਲ ਸੋਹਣੀ ਸੁਣਾਈ ਜਾਂਦਾ।
ਕਹਿੰਦਾ ਵੀ ਤੋਤਿਆ ਦੁਬਾਰੇ ਸੁਣਾ ਦੇ। ਕਹਿੰਦਾ ਮੈਨੂੰ ਪਟਾਰੀ ਦੇ ਜਿਹੜੀ 'ਚ ਟੂਮਾਂ ਪਾਉਂਦੇ ਹੁੰਦੇ ਸਿਉਣੇ ਦੀਆਂ। ਉਹ ਕਹਿੰਦਾ ਪਟਾਰੀ ਲੈ ਲਈ। ਉਹ ਕਹਿੰਦਾ ਉਹਨੇ ਪਟਾਰੀ ਦੇ ਦਿੱਤੀ ਫੜ ਕੇ, ਉਹਨੇ ਤੋਤੇ ਨੇ ਪੰਜ ਚ ਆਪਦੇ ਕੋਲੇ ਧਰ ਲਈ। ਫੇਰ ਸੁਣਾਇਆ, ਲੈ ਕੇ ਪਟਾਰੀ ਉਸ ਤਰ੍ਹਾਂ ਸੂਈ ਉਡਾਰੀ ਮਾਰ ਗਿਆ। ਉਡਾਰੀ ਮਾਰ ਕੇ ਜਾ ਕੇ ਰਾਣੀ ਦੇ ਮਹਿਲਾਂ ਤੇ ਬਨੇਰੇ ਤੇ ਬਹਿ ਗਿਆ। ਉੱਥੇ ਜਦੋਂ ਇਹ ਸੁਣਾਇਆ, ਉਹ ਰਾਣੀ ਨੇ ਸੁਣਿਆ। ਉਹ ਰਾਣੀ ਕਹਿੰਦੀ ਵੀ ਇੱਕ ਵਾਰ ਗੰਗਾ ਰਾਮ ਤੂੰ ਹੋਰ ਸੁਣਾ। ਕਹਿੰਦਾ ਤਾਂ ਸੁਣਾਊਂ, ਤੂੰ ਤਾਹਾਂ ਨੂੰ ਮੂੰਹ ਟੱਡ ਕੇ ਖੜ੍ਹ, ਮੈਂ ਸੁਣਾ ਦਿੰਨਾ। ਰਾਣੀ ਨੇ ਉਹ ਤਾਹਾਂ ਨੂੰ ਮੂੰਹ ਟੱਡ ਲਿਆ, ਤੋਤੇ ਨੇ ਮੂੰਹ 'ਚ ਸੂਈ ਸਿੱਟਤੀ। ਸੂਈ ਜਾ ਕੇ ਰਾਣੀ ਦੇ ਗਲ 'ਚ ਫਸ ਗਈ। ਉਹ ਹੁਣ ਸੂਈ ਖੁੱਭ ਗਈ, ਨਾ ਨਿਕਲੇ ਨਾ ਕਰੇ, ਰਾਣੀ ਤਾਂ ਡਿੱਗ ਪਈ। ਰਾਣੀ ਬੇਹੋਸ਼ ਹੋ ਗਈ। ਰਾਣੀ ਤਾਂ ਤੜਫ ਤੜਫ ਕੇ ਜਾਨ ਨਿਕਲ ਗਈ, ਸੂਈ ਕਿੱਥੋਂ ਨਿਕਲੇ। ਫਿਰ ਤੋਤੇ ਨੇ ਦੇਖਿਆ, ਜਿਉਂ ਉਡਾਰੀ ਮਾਰੀ ਰਾਜੇ ਦੇ ਮਹਿਲਾਂ ਤੇ ਜਾ ਬੈਠਾ। ਜਦੋਂ ਮਹਿਲਾਂ ਤੇ ਗਿਆ, ਉੱਥੇ ਜਾ ਕੇ ਇਹੀ ਗਾਇਆ, ਕਹਿੰਦਾ ਬਾਪ ਨੇ ਵਢਾਇਆ, ਮਾਂ ਨੇ ਖਾਇਆ, ਵਾਰੇ ਉਸ ਭੈਣ ਦੇ ਜਿਹਨੇ ਚੁੱਕ ਕੁੱਜੇ ਪਾਇਆ। ਉਹ ਰਾਜਾ ਕਹਿੰਦਾ ਵੀ ਦੁਬਾਰੇ ਸੁਣਾ। ਕਹਿੰਦਾ ਜੀ ਫੇਰ ਸੁਣਾਊਂਗਾ, ਪਹਿਲਾਂ ਤੂੰ ਤਾਹਾਂ ਨੂੰ ਮੂੰਹ ਟੱਡ ਕੇ ਅੱਖਾਂ ਮੀਚ ਕੇ ਖੜ੍ਹ, ਫੇਰ ਸੁਣਾਊਂ। ਜਦੋਂ ਰਾਜੇ ਨੇ ਤਾਹਾਂ ਨੂੰ ਮੂੰਹ ਟੱਡ ਲਿਆ, ਅੱਖਾਂ ਮੀਚ ਲਿਆ, ਦੋ ਉਸਤਰੇ ਸਿੱਟਤੇ ਤੋਤੇ ਨੇ ਮੂੰਹ ਦੇ ਵਿੱਚ। ਰਾਜੇ ਦੇ ਤਾਂ ਗਲ 'ਚ ਉਸਤਰੇ ਜਾ ਫਸੇ। ਹੁਣ ਕਿੱਥੇ ਨਿਕਲਦੇ ਆ? ਬਾਦਸ਼ਾਹ ਮਰ ਗਿਆ। ਜਦੋਂ ਮਰ ਗਿਆ, ਤੋਤਾ ਉੱਡ ਕੇ ਆਪਦੀ ਭੈਣ ਕੋਲੇ ਆ ਗਿਆ। ਉਹ ਕਹਿਣ ਲੱਗਿਆ, ਭੈਣੇ ਮੈਂ ਰਾਜੇ ਤੇ ਰਾਣੀ ਰਾਣੀ ਨੂੰ ਤਾਂ ਮਾਰ ਆਇਆ। ਉਹ ਕਹਿੰਦੀ ਤੂੰ ਕਿਵੇਂ ਮਾਰਤਾ, ਤੂੰ ਇੱਕ ਜਾਨਵਰ ਐ। ਕਹਿੰਦਾ ਨਹੀਂ ਭੈਣੇ, ਮੈਂ ਤਰੀਕੇ ਨਾਲ ਮਾਰੇ ਨੇ। ਮੈਂ ਰਾਣੀ ਦੇ ਤਾਂ ਮੂੰਹ 'ਚ ਸੂਈ ਸਿੱਟੀ ਆ, ਗਲ 'ਚ ਫਸ ਕੇ ਕਹਿੰਦਾ ਮਰ ਗਈ ਰਾਣੀ ਤੜਫ ਕੇ। ਤੇ ਕਹਿੰਦਾ ਫੇਰ ਰਾਜੇ ਦੇ ਕਹਿੰਦਾ ਮੈਂ ਉਸਤਰੇ ਸਿੱਟੇ ਨੇ ਮੂੰਹ 'ਚ, ਰਾਜਾ ਵੀ ਮਰ ਗਿਆ। ਹੁਣ ਰਾਜ ਭਾਗ ਆਪਣਾ ਹੋ ਗਿਆ। ਕਹਿੰਦੀ ਰਾਜ ਚਲਾਊ ਕੌਣ, ਤੂੰ ਤਾਂ ਤੋਤਾ ਹੈ, ਮੈਂ ਕੰਨਿਆ, ਮੈਂ ਕੀ ਜਾਣਦੀ ਹਾਂ ਰਾਜ ਬਾਰੇ। ਕਹਿੰਦਾ ਕੋਈ ਨਾ। ਭਾਈ ਤੋਤਾ ਇੰਨੀ ਕਹਿ ਕੇ ਵਗ ਗਿਆ। ਜਿਹੜੇ ਕਮਰੇ ਦੇ ਵਿੱਚ ਜਿੱਥੇ ਹੱਡੀਆਂ ਧਰੀਆਂ ਤੀ, ਤੋਤਾ ਉਸ ਕਮਰੇ ਵਿੱਚ ਜਾ ਵੜਿਆ। ਜਦੋਂ ਉਸ ਕਮਰੇ ਵਿੱਚ ਜਾ ਵੜਿਆ ਤਾਂ ਉਹ ਬਾਦਸ਼ਾਹ ਦੀ ਕੁੜੀ ਨੇ ਦੇਖਿਆ ਵੀ ਚਲੋ ਅੱਜ ਦੇਖਦੀ ਹਾਂ ਵੀ ਮੇਰਾ ਵੀਰ ਕਿੱਥੇ ਹੈ। ਜਦੋਂ ਉਹਨੇ ਬਾਰ ਖੋਲ੍ਹਿਆ ਤੇ ਉੱਥੇ ਤਾਂ ਉਹ ਮੁੰਡਾ ਬਣਿਆ ਰੋਟੀ ਖਾਈ ਜਾਵੇ। ਉਹ ਡਰ ਗਈ ਵੀ ਤਾਂ ਕੋਈ ਭੂਤ ਹੈ। ਉਹ ਤੋਤਾ ਕਹਿਣ ਲੱਗਾ, ਡਰ ਨਾ ਭੈਣੇ, ਮੈਂ ਉਹੀ ਤੋਤਾ ਹੀ ਹਾਂ।
ਉਹ ਕਹਿੰਦੀ, ਅੱਛਾ ਕਿ ਹਾਂ। ਭਾਈ ਭੈਣ ਭਰਾ ਨੇ ਦੋਨਾਂ ਨੇ ਇਕੱਠੇ ਹੋ ਗਏ ਤੇ ਰਾਜ ਪ੍ਰਬੰਧ ਚਲਾਉਣ ਲੱਗ ਗਿਆ। ਵਜ਼ੀਰਾਂ ਨੂੰ ਹੋਰ ਸਭ ਨੂੰ ਕਿਹਾ, ਕਹਿੰਦਾ ਵੀ ਮੈਂ ਬਾਦਸ਼ਾਹ ਦਾ ਪੁੱਤਰ ਹਾਂ, ਰਾਜ ਪ੍ਰਬੰਧ ਮੈਂ ਚਲਾਊਂ, ਜੇ ਰਾਜਾ ਰਾਣੀ ਮਰ ਗਏ ਕਿਤੇ ਹੋਰ ਰਾਜਾ ਨਾ ਟਿਕ ਕੇ ਖੜ੍ਹ ਜਿਓ। ਕਹਿਣ ਲੱਗੇ ਚੰਗਾ। ਰਾਜ ਪ੍ਰਬੰਧ ਚਲਾਇਆ ਤੇ ਆਪ ਰਾਜਾ ਬਣ ਗਿਆ। ਫਿਰ ਉਹਨੇ ਆਪਦੀ ਭੈਣ ਇੱਕ ਬੜੇ ਤਕੜੇ ਬੜੇ ਤਕੜੇ ਰਾਜੇ ਦੇ ਘਰੇ ਵਿਆਹੀ ਤੇ ਉਹਨੂੰ ਵਜ਼ੀਰ ਕਹਿਣ ਲੱਗੇ, ਤੂੰ ਵੀ ਵਿਆਹ ਕਰਵਾ ਹੁਣ, ਤੂੰ ਬਾਦਸ਼ਾਹ ਹੈ, ਵਿਆਹ ਤੋਂ ਬਿਨਾਂ ਤਾਂ ਠੀਕ ਨਹੀਂ। ਉਹ ਕਹਿੰਦਾ, ਮੈਂ ਮੇਰੀ ਭੈਣ ਦਾ ਵਿਆਹ ਕਰਕੇ ਦੁਬਾਰੇ ਮੈਂ ਫੇਰ ਵਿਆਹ ਕਰਾਊਂ। ਭੈਣ ਵਿਆਹੀ ਬਹੁਤ ਤਕੜੇ ਰਾਜੇ ਦੇ, ਫੇਰ ਉਹਨੇ ਆਪਦਾ ਵਿਆਹ ਕਰਾਇਆ। ਆਪਦਾ ਵਿਆਹ ਕਰਾ ਕੇ ਤੋਤੇ ਨੇ ਤੋਂ ਜਿਹੜਾ ਮੁੰਡਾ ਬਣਿਆ ਸੀ, ਉਹ ਵਜ਼ੀਰਾਂ ਨੂੰ ਉਹਨੇ ਪੁੱਛਿਆ, ਕਹਿੰਦੇ ਵੀ ਉਹਨੇ ਰਾਜੇ ਨੇ ਤਾਂ ਮਾਰਤਾ ਤੀ, ਐਂ ਕਰਤਾ ਸੀ, ਵੀ ਤੂੰ ਕਿੱਥੋਂ ਆ ਗਿਆ, ਤੂੰ ਉਹਦਾ ਪੁੱਤ ਕਿਵੇਂ ਬਣ ਗਿਆ? ਉਹ ਤੋਤੇ ਨੇ ਫਿਰ ਉਹਨਾਂ ਨੂੰ ਸਾਰੀ ਕਹਾਣੀ ਦੱਸਤੀ। ਕਹਿੰਦਾ ਇਸ ਤਰ੍ਹਾਂ ਤੇ ਐਂ ਕਰਕੇ ਵੀ ਐਂ ਬਣਿਆ ਵਾ, ਮੈਂ ਮੈਂ ਹਾਂ ਉਸੇ ਰਾਜੇ ਦਾ ਪੁੱਤ ਤੇ ਮੈਂ ਐਵੇਂ ਉਹਦਾ ਪੁੱਤ ਨਹੀਂ ਬਣਿਆ, ਮੇਰੀ ਭੈਣ ਹੈ ਜਿਹੜੀ ਮੇਰੇ ਨਾਲ ਆਏਗੀ। ਉਹ ਕਹਿੰਦੇ ਠੀਕ ਆ। ਕਿਉਂ ਬਾਣੀ ਮਹਾਰਾਜ ਵੀ ਬਾਣੀ ਵੀ ਕਹਿੰਦੀ ਹੈ ਵੀ ਜਿਸ ਨੂੰ ਉਹ ਮਾਲਕ ਵਧਾਉਂਦਾ ਉਹਨੂੰ ਕੋਈ ਨਹੀਂ ਰੋਕ ਸਕਦਾ, ਉਹ ਬੰਦਾ ਵਧੂਗਾ। ਜਿਸ ਕਾ ਡਾਢਾ ਰਾਖਾ ਹੋਏ ਉਹਨੂੰ ਮਾਰ ਸਕੇ ਨਾ ਕੋਈ। ਹੁਣ ਵੀ ਹੈ, ਜਿਹਦਾ ਪਰਮਾਤਮਾ ਦਾ ਹੱਥ ਹੈ ਉਹਦੇ ਉੱਤੇ ਕੁਛ ਨਹੀਂ ਹੋ ਸਕਦਾ। ਸਾਰੀ ਸ੍ਰਿਸ਼ਟੀ ਦਾ ਮਾਲਕ ਉਹ ਹੈ। ਵੀ ਉਹ ਬੱਚੇ ਨੇ ਉਹ ਰਾਜ ਕੀਤਾ ਤੇ ਉਹ ਬਾਦਸ਼ਾਹ ਤੇ ਰਾਣੀ ਦੋਨਾਂ ਦਾ ਖਾਤਮਾ ਕਰਕੇ। ਹਾਂਜੀ, ਇਹ ਇੰਨਾ ਕੁ ਇਤਿਹਾਸ ਹੈ ਸਾਰਿਆਂ ਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।